ਸਤਿ ਸ਼੍ਰੀ ਅਕਾਲ ਜੀ, Pala Dairy Farm ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਤੁਹਾਨੂੰ ਵਿਖਾਉਂਦੇ ਆ ਤਿੰਨ ਚਾਰ ਵਹਿੜਾਂ, ਤਿੰਨ ਚਾਰ ਝੋਟੀਆਂ ਸੂਈਆਂ ਸੱਜਰਾਂ ਤਾਜ਼ੀਆਂ ਬੋਲੇ ਦੇ। ਇੱਕ ਦੋ ਤੋਕੜਾਂ ਗੱਭਣਾਂ ਵਿੱਚ ਵਿਖਾਵਾਂਗੇ ਜੀ। ਇੱਕ ਆ ਝੋਟਾ ਵੀ ਹੈਗਾ, ਕੱਟਾ ਛੋਟਾ ਬੱਚਾ। ਤੇ ਕਰਦੇ ਹਾਂ ਵੀਰ ਜੀ ਨਾਲ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੇ?
ਬਹੁਤ ਵਧੀਆ ਜੀ, ਧੰਨਵਾਦ ਕਲਗੀਧਰ ਪਾਤਸ਼ਾਹ ਦਾ।
ਚਲੋ ਜੀ, ਧੰਨਵਾਦ ਜੀ।
ਬਹੁਤ ਬਹੁਤ ਮਿਹਰਾਂ ਮਾਲਕ ਦੀਆਂ। ਬਾਕੀ ਮੇਰੇ ਨੂੰ Pala Dairy Farm ਵੇਖਣ ਵਾਲੇ ਵੀਰ ਭੈਣ ਭਰਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਹਾਂਜੀ।
ਤੇ ਪਿੰਡ ਆਪਣਾ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ ਜੀ।
ਜੈਂਤੀਪੁਰ ਅੱਡਾ ਹੁਣ 4 ਕਿਲੋਮੀਟਰ ਪੈਂਦਾ।
ਹਾਂਜੀ।
ਤੇ ਪਿੰਡ ਭੰਗਾਲੀ ਛੋਟੀ।
ਠੀਕ ਹੈ ਜੀ।
ਤੇ ਆਹ ਵੇਖੋ ਵਹਿੜ ਸੂਈ ਅੱਜ ਹੀ।
ਹਾਂਜੀ।
ਵੇਖੋ ਕਿੱਡੀ ਚੰਗੀ ਵਹਿੜ ਜੀ।
ਆਹ ਵਹਿੜ ਬੜੀ ਤੇ ਥਣ ਥੁਣ ਬੜਾ ਲੱਗਾ।
ਮਗਰ ਵੱਛੀ ਵੇਖੋ ਕਿੱਡੀ ਚੰਗੀ ਆ। ਬਾਜ ਦੇ ਬੱਚਾ, ਵੱਛੀ ਦੁੱਧ 20 ਕਿਲੋ ਤੋਂ ਬਾਹਰ ਦਊਗੀ।
ਹਾਂਜੀ।
ਵੇਖੋ ਵੱਛੀ ਕਿੱਡੀ ਠੰਡੀ, ਕਿੱਡੀ ਧੀਰੀ ਆ। ਇਹ ਹੈਗੀ ਸਾਹੀਵਾਲ ਜੀ।
ਹਾਂਜੀ ਹਾਂਜੀ।
ਵੇਖ ਲਓ ਕਹੋ ਕੋਈ ਸਾਹੀਵਾਲ ਆ।
ਠੰਡੀ ਬੜੀ ਆ ਕੇ।
ਆਹ ਵੇਖੋ, ਵਿਖਾ ਲਓ।
ਲੇਵਾ ਤੇ ਮਾਈ 35 ਕਿਲੋ ਵਾਲਾ।
ਵੇਖੋ। ਆਹ ਸਾਡਾ ਨੂੰ ਵਿਖਾ ਦੋ।
ਹਾਂਜੀ।
ਆਹ ਦੇਖੋ ਕਿੱਡੀ ਠੰਡੀ ਵੱਛੀ ਆ।
ਹਾਂ ਜੀ, ਬੜਾ ਲੱਗਾ। ਤੋਰ ਤੋਂ ਮੜੀ ਜੀ।
ਮਗਰ ਵੱਛੀ ਵੇਖੋ ਤੋਹਫਾ ਹੀ। ਆਹ ਵੇਖੋ, ਅੱਜ ਹੀ ਸੂਈ ਆ, ਸਿਰਫ ਆਪਾਂ 2.5 ਕਿਲੋ ਚੋਈ ਆ, ਝੂਠ ਨਹੀਂ ਮਾਰਨਾ ਤੇ ਬਾਬਾ ਕੋਈ ਭਾਲ ਨਹੀਂ ਪਈ।
ਹਾਂਜੀ, ਬੱਸੀ ਬੜੀ ਸ਼ਾਨਦਾਰ। ਠੀਕ ਹੈ। ਹਾਂ।
ਬਾਕੀ ਬੱਚਾ ਬੱਚਾ ਜਾਇਆ ਵਾ।
ਹਾਂਜੀ ਹਾਂਜੀ।
ਤੇ ਵੇਖੋ ਵੱਛੀ
ਹਾਂਜੀ, ਵੱਛੀ ਵੱਛੀ ਆ ਗਏ।
ਬਹੁਤ ਜ਼ਿਆਦਾ ਚੰਗੀ ਆ।
ਹਾਂਜੀ।
ਘਰ ਵਾਲੇ ਕਹਿੰਦੇ ਮੈਂ ਪਹਿਲਾਂ ਸੂਈ 23 24 ਕਿਲੋ ਕੱਢਿਆ ਵਾ।
ਹਾਂਜੀ, ਨਹੀਂ ਦੇਖਣ ਡਿਆ।
ਚਲੋ 20 ਕਿਲੋ ਦੁੱਧ ਤੋਂ ਪਾਰ ਕਰੂਗੀ ਜਿਹੜੇ ਹਿਸਾਬ ਨਾਲ ਇਹਦਾ ਲੱਛਣ ਆ।
ਹਾਂਜੀ।
ਬਹੁਤ ਹੀ ਜ਼ਿਆਦਾ ਚੰਗੀ ਆ,
ਹਾਂ, ਨਹੀਂ ਵਹਿੜ ਹੈਗੀ।
ਬਹੁਤ ਚੰਗੀ ਵੱਛੀ ਆ ਜੀ।
ਹਾਂਜੀ ਹਾਂਜੀ।
ਅੱਜ ਹੀ ਸੂਈ ਆ ਵੱਛੀ, ਵੇਖੋ ਮਗਰ ਡੱਬੀ ਕਿੱਡੀ ਚੰਗੀ ਦਿੱਤੀ ਆ।
ਹਾਂਜੀ, ਵੱਛੀ। ਆਹ ਜੇਰ ਵੀ ਨਾ ਇਹੀ ਹੈ ਜੀ ਜੇਰ।
ਆਹ ਜੇਰ ਪਾਤੀ ਆ, ਸਪੈਸ਼ਲ ਦਿੱਤੀ ਵੱਛੀ ਵੀ ਨੇ।
ਆਹ ਜੇਰ ਵੀ ਪਾ ਦੀ ਜੇ। ਹਾਂਜੀ ਹਾਂਜੀ।
ਹੈਗੀ ਵੀ ਸਾਹੀਵਾਲ ਜੇ, ਹੈਗੀ ਵੀ ਠੰਡੀ ਧੀਰੀ।
ਹਾਂਜੀ।
ਆ ਵੇਖੋ ਇਦਾਂ ਗੱਲ ਹੀ ਨਹੀਂ ਕਰਨਾ ਵੱਛੀ ਨੂੰ।
ਹਾਂ, ਨਹੀਂ ਵੱਛੀ ਬੜੀ। ਤੇ ਕੀ ਰੇਟ ਰਾਟ ਜਿਹਦਾ?
ਰੇਟ ਦਾ ਬਹੁਤ ਨਹੀਂ ਕਰਨਾ, ਲੈਣ ਦੇਣਾ ਕਰ ਦੇਣਾ ਵਾ, ਜੋ ਭੈਣ ਭਰਾ ਲੈ ਜੇ।
ਹਾਂਜੀ। ਹਾਂਜੀ।
ਮੁੱਲ 60 ਤੇ ਦੇਣੀ 55 ਦੀ ਹਾਂ ਨਾ।
ਹਾਂਜੀ। ਠੀਕ ਹੈ ਜੀ।
55 ਦੀ ਵੱਛੀ ਮੈਨੂੰ ਨਹੀਂ ਇਹੋ ਜਿਹੀ ਕਿਤੇ ਹੋਣੀ, ਪਰ 55 ਦੀ ਦੇ ਦੇਣੀ ਆ।
ਨਹੀਂ ਜੀ ਨਹੀਂ, ਸਹੀ ਗੱਲ ਹੈ। ਹਾਂਜੀ, ਆਹ ਕਿੱਦਾਂ ਜਰਸੀ ਸਾਹੀਵਾਲ?
ਆਹ ਸਾਹੀਵਾਲ ਵੱਛੀ ਵੇਖੋ, ਐਡੀ ਠੰਡੀ ਧੀਰੀ ਆ ਵੀ, ਇਹਦੇ ਮਗਰ ਵੱਛੀ ਜੇ।
ਹਾਂਜੀ। ਹਾਂ ਜੀ।
ਆਓ ਜੀ, ਆਹ ਵੇਖੋ
ਹਾਂਜੀ ਹਾਂਜੀ। ਨਹੀਂ ਬੜਾ ਜਵਾਬ ਬੜਾ, ਥਾਣ ਹੀ ਬੜਾ ਲੱਗਾ ਵਹਿੜ ਨੂੰ।
ਬਹੁਤੀ ਜ਼ਿਆਦਾ ਠੰਡੀ ਧੀਰੀ ਆ। ਆਹ ਵੇਖੋ, ਆਹ ਵੇਖੋ, ਜਾਣ ਨੂੰ ਪਸੰਦ ਨਹੀਂ, ਜ਼ਿਆਦਾ ਚੰਗੀ ਜੇ।
ਹਾਂਜੀ ਹਾਂਜੀ। ਹਾਂਜੀ, ਮਗਰ ਵੀ ਇਹਦੇ ਵੱਛੀ।
ਇਹਨੂੰ ਆਹ ਵੱਛੀ ਮਗਰ ਜੇ, ਭਾਵੇਂ ਛੱਡੋ ਭਾਵੇਂ ਨਾ ਛੱਡੋ, ਜ਼ਿਆਦਾ ਠੰਡੀ ਧੀਰੀ ਆ, ਭਾਵੇਂ ਜਿਹੜੀ 10 ਵਾਰੀ ਚੋਲੋ ਜਾਣਾ ਚੋਲੇ।
ਠੀਕ। ਅੱਛਾ ਜੀ। ਹਾਂਜੀ ਹਾਂਜੀ।
ਆਹ ਹੁਣੇ ਪਸੰਦ ਨਹੀਂ ਪੰਜ ਹੁਣੇ ਪਸੰਦ ਆ ਗਈ।
ਹਾਂਜੀ ਹਾਂਜੀ।
ਵੱਛੀ ਛੱਡੋ ਨਾ ਛੱਡੋ, ਤੇ ਪਹਿਲਾਂ
ਵੱਛੀ ਮਾਰ ਗੇਰਿਆ।
ਹਾਂ, ਵੱਛੀ ਬੜੀ।
ਬੈਠ ਜੇ ਤੇ ਬਹੁਤ ਸਾਫ ਸੁਥਰੀ ਜੇ।
ਤੋਰ ਤੋਂ ਮੜੀ ਜੀ।
ਇਹਦਾ ਤਾਂ ਬਹੁਤਾ ਮੁੱਲ ਨਹੀਂ, ਦੁੱਧ 10 ਕਿਲੋ ਆ ਪੱਕਾ, ਠੰਡਾ ਕਰਕੇ ਪਾਣੀ ਵਰਗਾ।
ਅੱਛਾ ਜੀ। ਹਾਂਜੀ।
ਇਹ ਨਹੀਂ ਵੀ 10 ਦਾ ਮੁੜ ਕੇ 6 7 ਹੋਊਗਾ, ਹੋਊ 10 ਹੀ ਕਿਲੋ, 10 ਗਿਆ 10 ਹੀ ਹੋਊਗਾ।
ਹਾਂਜੀ।
ਤੇ ਵੇਖੋ ਸਵੇਰ ਦਾ ਟਾਈਮ ਅਜੇ ਤੇ ਐ ਫੁੱਟ ਬਾਰ ਨੂੰ ਸ਼ਾਮਾਂ ਨੂੰ ਬਣ ਜੂਗੀ।
ਆਹ ਜੀ, ਇਹਦੇ ਟਾਈਮ। ਹਾਂਜੀ।
ਬਾਕੀ ਸੂਈ ਆ।
ਸੂਈ ਸਵਾਈ ਹੈ, ਟਾਈਮ ਸਵੇਰ ਦਾ ਵਾ।
ਆਹ ਜੀ, ਥਣ ਥੁਣ ਵੀ ਚੰਗਾ ਲੱਗਾ ਵੱਛੀ ਨੂੰ।
ਹਾਂਜੀ, ਇਹਦਾ ਮੁੱਲ ਕੋ ਬਹੁਤ ਜ਼ਿਆਦਾ ਨਹੀਂ, 40 ਨਹੀਂ ਕਰਨਾ ਕੋਈ ਮੁੱਲ ਇਹਦਾ 35 ਤੇ 33 ਦੀ ਦੇਣੀ ਆ।
ਹਾਂਜੀ। ਹਾਂਜੀ। ਹਾਂ ਨਾ ਜੀ।
ਹਾਂ ਨਾ, 33 ਦੀ ਦੇਣੀ ਆ।
ਠੀਕ ਹੈ ਜੀ।
ਹਾਂਜੀ ਪੱਕੀ।
ਮਗਰ ਵੱਛੀ ਬੜੀ ਸ਼ਾਨਦਾਰ ਜੇ।
ਹੈਲੋ,
ਆ ਦੂਸਰੀ ਡੱਬੀ ਵਹਿੜ ਕਿੱਦਾਂ ਜੇ?
ਇਹ ਵੀ ਡੱਬੀ ਵਹਿੜ ਦੇਖੋ ਕਿੱਡੀ ਚੰਗੀ, ਧੁੱਕੀ ਤਿਆਰ ਜੇ।
ਹਾਂਜੀ, ਨਹੀਂ ਬੜੀ।
ਆਹ ਇਹ ਵੀ ਸਪੈਸ਼ਲ ਹੀ ਆ, ਜ਼ਿਆਦਾ ਚੰਗੀ ਤੇ ਠੰਡੀ ਧੀਰੀ।
ਬਹੁਤ। ਹਾਂਜੀ ਹਾਂਜੀ।
ਗਾਂ ਨਹੀਂ ਗਰਮ ਹੋਊਗੀ।
ਨਹੀਂ, ਗਾਂ ਠੰਡੀ।
ਦੇਖੋ, ਥੋੜੀ ਜਿਹੀ ਵਹਿੜ ਲੱਸੀ ਜ਼ਰੂਰ ਆ, ਪਰ ਜ਼ਿਆਦਾ ਚੰਗੀ ਆ।
ਹਾਂਜੀ ਹਾਂਜੀ।
ਹੈਲੋ। ਸਿੰਗਲ ਚੌਂਕ ਜੀ। ਇੱਥੋਂ ਗਾੜੀ ਪੁੱਛੋਗੇ ਨੂੰ ਭੰਗਾਲੀ ਛੋਟੀ ਜਾਣਾ, ਭੰਗਾਲੀ ਛੋਟੀ। ਛੋਟੀ।
ਬੜਾ ਥਣ ਲੱਗਾ ਵਹਿੜ ਨੂੰ।
ਆ ਨਾਲ ਹੀ ਛੋਟੀ ਭੰਗਾਲੀ ਪੁੱਛੋ, ਛੋਟੀ ਭੰਗਾਲੀ ਨਾਲ ਹੀ ਆ।
ਹੋਰ ਕਰ।
ਆ ਗਾੜੀ ਆ, ਗਾੜੀ ਚੌਂਕ ਬਣਾ, ਗਾੜੀ ਚੌਂਕ ਚ ਫੇਰ ਮੁੜੋ ਸੱਜੇ ਹੱਥ ਗਾੜੀ।
ਵਹਿੜ ਤੇ ਬੜੀ ਭੁੱਖੀ ਮਾਰਤੀ ਕਿਸੇ।
ਅਗਲੇ ਸਾਂਭੀ ਨਹੀਂ ਵਹਿੜ।
ਹਾਂਜੀ ਹਾਂਜੀ। ਨਹੀਂ, ਵਹਿੜ ਜ਼ਿਆਦਾ ਥਣ ਬੜੀ।
ਬੜੀ ਜ਼ਿਆਦਾ ਨਸਲ ਵਾਲੀ ਆ।
ਕੋਟ ਦਾ ਲੰਘ ਕੇ।
ਥਣ ਬੜਾ ਕੱਲਾ ਕੱਲਾ।
ਹਾਂਜੀ ਹਾਂਜੀ।
ਚੌਂਕ।
ਇਹ ਕਿੰਨਾ ਕੁ ਟਾਈਮ ਲੈ ਜੂ? ਘਲਾੜਾ ਦੱਸ ਚੱਲੇ।
ਹੀ ਆ ਬਸ।
ਅੱਛਾ ਜੀ।
ਇਹਨੂੰ ਪੁੱਛੋ ਭੰਗਾਲੀ ਛੋਟੀ ਜਾਣਾ, ਗਲਤ ਨਾ ਪੈ ਭੰਗਾਲੀ ਛੋਟੀ ਪੁੱਛ ਲਿਓ।
ਹਾਂ, ਨਹੀਂ, ਥਣ ਉਹ ਕਿੱਦਾਂ ਲੱਗਾ? ਕੱਲਾ ਕੱਲਾ।
ਬਹੁਤ ਜ਼ਿਆਦਾ ਚੰਗੀ ਵਹਿੜ ਜੀ ਵੇਖੋ।
ਹਾਂਜੀ ਹਾਂਜੀ। ਇਹਨੇ ਭੁੱਖੀ ਮਾਰ ਛੱਡੀ ਵਹਿੜ ਤੇ।
ਲੱਸੀ ਰਹਿ ਗਈ ਥੋੜੀ ਜਿਹੀ, ਸਾਂਭੀ ਨਹੀਂ ਗਈ ਕਿਸੇ ਤੋਂ।
ਹਾਂਜੀ।
ਜ਼ਿਆਦਾ ਚੰਗੀ ਆ।
ਵਹਿੜ ਪੂਰੀ ਵੱਡੀ, ਪੂਰੀ ਫੁੱਲ।
ਹਾਂਜੀ।
ਹਾਂਜੀ।
ਬਹੁਤ ਜ਼ਿਆਦਾ ਚੰਗੀ ਜੀ। ਇਹਦਾ ਵੀ ਮੁੱਲ ਕੋਈ 55 ਨਹੀਂ, ਕੋਈ 50 ਨਹੀਂ।
ਹਾਂਜੀ।
45, ਹਾਂ ਨਾ 42 ਦੇ ਦਾਂਗੇ।
ਠੀਕ ਹੈ।
ਦੁੱਧ 20 ਕਿਲੋ ਵੱਛੀ ਕੱਢੂਗੀ।
ਹਾਂਜੀ ਹਾਂਜੀ। ਨਹੀਂ ਨਹੀਂ, ਦਿਖਣ ਡਈ ਆ ਤੇ ਵੱਛੀ ਬੜੀ ਹੈ।
ਇਹ ਨਹੀਂ ਗੱਲਾਂ ਬਾਤਾਂ ਵਾਲੀ ਆ ਕੋਈ।
ਹਾਂਜੀ ਹਾਂਜੀ।
ਆ ਦੇਖੋ।
ਹਾਂ।
ਤੇ 20 ਕਿਲੋ।
ਝੋਟੀ ਕਿੱਦਾਂ ਜੇ?
ਇਹ ਸੂਈ ਝੋਟੀ ਘਰ ਦੀ ਸਾਡੀ ਆ।
ਇਹ ਝੋਟੀ ਸਾਡੇ ਘਰ ਦੀ ਆ।
ਹਾਂਜੀ।
ਮੁੱਲ ਦੀ ਲਿਆਂਦੀ।
ਅੱਛਾ ਜੀ।
ਝੂਠ ਮਾਰਨਾ ਤੇ ਕਿਸੇ ਮੰਨਣਾ ਨਹੀਂ, ਹੁਣ ਸੂ ਪਈ ਆ।
ਹਾਂਜੀ।
ਬੇਸ਼ੱਕ ਸੌਦਾ ਕਰ ਲੇ, ਕੋਈ ਸਾਈ ਪਾ ਲੇ।
ਹਾਂਜੀ।
ਪੰਜਵੀਂ ਛੇਵੀਂ ਦਿਨ ਚੋ ਕੇ ਲੈ ਜੇ।
ਹਾਂਜੀ ਹਾਂਜੀ।
ਅੱਜ ਹੀ ਸੂਈ ਆ।
ਅੱਛਾ ਜੀ।
ਇਹਨੇ ਪਹਿਲੇ ਸੂਏ ਕੱਢਿਆ 15 ਕਿਲੋ।
ਅੱਛਾ ਜੀ।
ਲੀਟਰ ਵਾ।
ਹਾਂਜੀ।
ਇਹ ਨਹੀਂ ਵੀ ਕੱਲੀ ਪਾਤੀ, ਹੁਣ ਸੂ ਪਈ ਆ, ਬੇਸ਼ੱਕ ਸੌਦਾ ਕਰੇ, ਕੋਈ ਸਾਈ ਪਾ ਲੇ।
ਹਾਂਜੀ।
ਇਹਨੂੰ 15 ਮਿਣ ਕੇ, 15 16 ਮਿਣ ਕੇ ਦਵਾਂਗੇ।
ਨਹੀਂ, ਝੋਟੀ ਪੂਰੀ ਆ ਤੇ ਚੰਗੀ।
ਸਾਲ ਦੇ ਵਿੱਚ ਸੂ ਪਈ ਜੀ।
ਹਾਂਜੀ।
ਭਰਾ ਵੇਖੀ ਵੀ ਆ।
ਬੜਿਆਂ ਵੇਖੀ ਇੱਥੇ ਜਿਹੜੀ ਇੱਕ ਨੇ ਵੇਖੀ, ਬੜੇ ਲੋਕ ਮੰਗਦੇ ਆ, ਆਪਾਂ ਦਿੰਦੇ ਕਿ ਸੂਈ ਦਵਾਂਗੇ।
ਹਾਂਜੀ।
ਚਵਾ ਪਸਮਾ ਇਹੋ ਜਿਹਾ ਹੋਊਗਾ।
ਅੱਛਾ ਜੀ।
ਵੀ ਭਾਵੇਂ ਛੋਟਾ ਜਿਹਾ ਬੱਚਾ ਵੀ ਚੋ ਲੇ।
ਹਾਂ, ਨਹੀਂ ਦਿਖ ਥਣ ਵੀ ਬੜਾ ਵਧੀਆ ਲੱਗਾ।
ਇੰਨੀ ਚੋਣ ਚੰਗੀ ਆ। ਮੁੱਲ ਨਹੀਂ ਆਂਦੀ, ਕੋਈ ਮੁੱਲ ਆਂਦੀ ਸਾਡੇ ਆਪਣੀ ਝੋਟੀ ਹੈ।
ਹਾਂਜੀ ਹਾਂਜੀ।
10 ਕਿਲੋ ਦੀ ਬਾਲਟੀ ਝਿੱਕ ਸਣੇ ਐ।
10 ਕਿਲੋ ਦੀ ਬਾਲਟੀ ਝਿੱਕ ਸਣੇ ਕੰਨੋਂ ਫੜ ਕੇ ਭਰ ਦੂਗੀ।
ਅੱਛਾ ਜੀ।
ਇੰਨੀ ਚੋਣ ਪੋਲੀ ਆ।
ਹਾਂਜੀ।
ਜਿੱਦਾਂ ਸਬਮਰਸੀਬਲ ਮੋਟਰ ਕਿ ਨਹੀਂ ਪਾਣੀ ਮਾਰਦੀ, ਉਦਾਂ ਆਉਂਦੀ, ਇੰਨੀ ਧਾਰ ਮੋਟੀ ਆ।
ਬੜਾ ਥਣ ਹਾਂਜੀ ਹਾਂਜੀ।
ਤੇ ਕੱਟਾ ਇਹਦੇ ਮਗਰ ਜੀ, ਅੱਜ ਹੀ ਸੂਈ ਜੇ।
ਕੱਟਾ ਦਿੱਤਾ ਜੀ, ਕੱਟਾ?
ਕੱਟਾ ਦਿੱਤਾ ਜੀ, ਜੇਰ ਜੂਰ ਪਾਤੀ ਆ।
ਠੀਕ ਹੈ ਜੀ।
ਤੇ 4-5 ਕਿਲੋ ਚੋਈ ਆ।
ਹਾਂਜੀ, ਬਾਕੀ ਥੱਲੇ।
ਤੇ ਦੁੱਧ 15 ਕਿਲੋ 16 ਕਿਲੋ ਪਹਿਲਾਂ ਨਹੀਂ ਕੱਢਿਆ ਵਾ।
ਤੇ ਕੀ ਰੇਟ ਜੇ ਦਾ?
ਰੇਟ ਦਾ ਬਹੁਤਾ ਜ਼ਿਆਦਾ ਨਹੀਂ ਕੋਈ, ਰੇਟ ਤੇ ਜਿੰਨਾ ਦੁੱਧ ਹੈ ਨਾ, ਇਹ 2 ਲੱਖ ਵਾਲਾ ਵਾ।
ਹਾਂਜੀ। ਹਾਂਜੀ।
ਤੇ ਬਾਕੀ ਤੇ ਚਟਾ ਕੇ ਅੱਗੇ ਜਮਾਂਦਰੂ ਹੀ
ਆ ਹੈ। ਹਾਂਜੀ ਹਾਂਜੀ।
ਜਮਾਂਦਰੂ ਚਟਾ ਕੇ ਨਹੀਂ ਭੁਣ ਹੋਏਗਾ।
ਹਾਂ।
ਬੜੇ ਕਰਮਾ ਕੇ ਕਰਿਓ, ਜਮਾਂਦਰੂ ਚਟਾ ਹੋਏਗਾ।
ਹਾਂਜੀ ਹਾਂਜੀ।
ਆ ਵੇਖੋ।
ਹਾਂਜੀ, ਉਹ ਲੱਗਣ ਡਿਆ।
ਮੁੱਲ ਦਾ 1.20 ਕਰ ਦਈਏ, 1.25 ਕਰ ਦਈਏ, ਤਾਂ ਵੀ ਵਿਕਦੀ ਆ।
ਹਾਂਜੀ ਹਾਂਜੀ।
ਪਰ ਉਹ ਨਹੀਂ ਕਰਨਾ।
ਹਾਂਜੀ।
1.5 ਦੀ ਦੇਣੀ ਆ ਜੀ।
ਠੀਕ ਹੈ ਜੀ।
1.5 ਦੀ ਦੇਣੀ ਆ, ਦੁੱਧ ਭਾਵੇਂ ਕੋਈ ਚਾਰ ਡੰਗ ਸਾਈ ਪਾਵੇ, ਚੋ ਕੇ ਲਵੇ।
ਠੀਕ ਹੈ ਜੀ।
ਤਸੱਲੀ ਕਰੇ।
ਤੇ ਉਹ ਕਿੱਦਾਂ ਝੋਟੀ?
ਇਹ ਨੀਲੀ ਰਾਵੀ ਝੋਟੀ ਦੂਜੇ ਦੇ ਸੂਣ ਵਾਲੀ ਜੀ।
ਅੱਛਾ ਜੀ।
ਹੈਲੋ।
ਵੇਖ ਲਓ ਝੋਟੀ ਕਿੱਡੀ ਆ। ਹਾਂਜੀ ਜੀ, ਜੁਗਾੜ ਵੇਖ ਕੀ ਝੋਟੀ ਦਾ।
ਹਾਂਜੀ, ਨਹੀਂ ਫੁੱਲ।
ਮਾੜੀ ਜਿਹੀ ਭਾਰੀ ਪੈ ਗਈ ਇਹਦੇ।
ਤੇ ਦੂਜੇ ਪਿੰਡ ਦੇ ਨਾਲ ਨਾਲ ਉਹ ਬਾਹਰ ਬਾਹਰ ਪਿੰਡ ਦੇ ਬਾਹਰ ਬਾਹਰ ਤੁਰਿਓ।
ਲੇਵਾ ਉਹ ਖਾਂ ਥੱਲੇ ਮਾੜਾ।
ਝੋਟੀ ਬੜੀ, ਹਾਂਜੀ।
ਹਾਂ, ਪਿੰਡ ਦੇ ਬਾਹਰ ਬਾਹਰ ਪੱਕੀ ਹੈ, ਪਿੰਡ ਦੇ ਨਾਲ ਨਾਲ ਹੀ, ਪਿੰਡ ਦੇ ਨਾਲ ਨਾਲ ਹੀ।
ਕਿੰਨਾ?
ਦੀ ਗਰੰਟੀ, ਪਿੱਛੇ ਦੀ ਗਰੰਟੀ ਸਾਡੀ।
ਪਿੰਡ ਦੇ ਨਾਲ।
ਠੀਕ ਹੈ ਜੀ।
ਮਾਰ ਪਿੰਡ ਦੇ ਨਾਲ ਨਾਲ ਉਹ ਲੋਕ ਪਿੰਡ ਦੇ ਬਾਹਰ ਲੋਕਾਂ
ਦੂਜੇ ਸੂਏ ਖੜਿਆ, ਵੱਡੀ ਝੋਟੀ ਹੈ, ਛੋਟੀ ਨਹੀਂ ਆ।
ਹਾਂਜੀ।
ਬਸ ਇਸ ਕਰਕੇ ਪਿੰਡ ਦੇ ਨਾਲ ਨਾਲ ਬਾਹਰ ਬਾਹਰ ਖੜੋ ਕੋਈ
ਪਿਓਰ ਨੀਲੀ ਆ, ਅੱਖਾਂ ਅੱਖਾਂ ਬਿੱਲੀਆਂ।
ਬਾਹਰ ਬਾਹਰ ਪਿੰਡ ਦੇ ਨਾਲ ਨਾਲ ਲੋਕਾਂ ਦੀ ਸੜਕ ਪੱਕੀ।
ਕੱਦ ਬੁੱਤ ਵਾਲੀ ਵੱਡੀ ਆ।
ਨਹੀਂ ਵੱਡੀ, ਕਿੰਨਾ ਟਾਈਮ ਲੱਗ ਜੂ?
ਅੱਗੇ।
ਟਾਈਮ ਤਿਆਰ ਹੈ, ਥਣਾਂ ਦੇ ਪਿੱਛੇ ਦੀ ਗਰੰਟੀ ਹੈ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਆਹ ਮਾੜੀ ਜਿਹੀ ਪਾ ਲਿਆ ਉਰਲੇ ਥਣ ਨਾ।
ਇਹ
ਆ ਮਾੜੀ ਮੋਟੀ ਪੈ ਜਾਂਦੀ ਆ।
ਹਾਂਜੀ, ਪੈ ਜਾਂਦੇ ਆ ਜੀ।
ਆਹ ਵੇਖੋ ਲੇਵਾ ਵੇਖ, ਚੌੜੀ ਗੱਡੀ ਝੋਟੀ ਪਿੱਛੋਂ।
ਹਾਂਜੀ, ਹਾਂਜੀ।
ਚਲੋ।
ਇਹਦਾ ਕੀ ਰੇਟ ਜੇ?
ਇਹਦਾ ਮੁੱਲ ਤੇ ਉਹਦਾ 1.10 15 ਹੀ ਕਰਦੇ ਆ।
ਹਾਂਜੀ।
ਚਲੋ ਸਾਹਮਣੇ ਕਿੰਨੇ ਚਾਰ ਦਿਨ, 95 ਦੀ ਨਹੀਂ ਦੇ ਦਾਂਗੇ।
ਠੀਕ ਹੈ ਜੀ।
ਹਾਂ।
ਚਲੋ, ਖੋਲੋ, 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 ਖੋਲੋ।
ਆਹ ਦੂਜੇ ਸੂਏ ਕਿੱਦਾਂ?
ਚਲੋ ਨਾ 95 ਦੇ ਨਾ 90।
ਹਾਂਜੀ।
85,000 ਦੀ ਝੋਟੀ ਦੇ ਦਾਂਗੇ। ਝੋਟੀ ਵੱਡੀ ਜੀ।
ਨਹੀਂ, ਝੋਟੀ ਪੂਰੀ, ਹਾਂਜੀ, ਠੀਕ ਹੈ ਜੀ।
ਝੋਟੀ ਵੱਡੀ ਵੇਖ ਲਓ, ਕਿੱਡੀ ਸਾਫ਼ ਝੋਟੀ ਆ।
ਹਾਂਜੀ, ਹਾਂਜੀ।
85,000 ਝੋਟੀ ਦੇ ਦਾਂਗੇ, ਵੇਖ ਲਓ।
ਠੀਕ ਹੈ ਜੀ।
ਕਿੱਦਾਂ ਦੀ ਕੱਟੀ ਆ।
ਹਾਂਜੀ, ਹਾਂਜੀ।
ਹੀਰਾ ਹੀ ਆ।
ਹੀਰਾ, ਹੀਰਾ।
ਕੱਲਾ ਕੱਲਾ ਥਣ ਲੱਗਾ ਜੀ।
ਸਹੀ ਗੱਲ ਜੀ। ਇਹ ਕਿੱਦਾਂ ਜੀ?
ਆਹ ਦੂਜੇ ਸੂਏ ਝੋਟੀ।
ਹਾਂਜੀ।
ਇਹ ਨਾ ਬੰਦਿਆਂ ਨੇ ਨਾ ਘਲਾਰਾ ਨਹੀਂ ਇਹਨੂੰ ਪਾਇਆ ਤੇ ਗਲਤ ਰਸਾ ਥੋੜੀ ਜਿਹੀ ਘਲਾਰੇ ਦੀ ਔਲ ਜਿਹੀ ਬਣਾਉਂਦੀ ਆ।
ਕੋਈ ਨਹੀਂ, ਦੇ ਆਪੇ ਚੱਲ ਜਾਂਗੇ।
ਆ ਚਲੋ ਹੌਲੀ ਹੌਲੀ।
ਨੱਸ ਨੁੱਸ ਨੂੰ ਪਈ ਆ, ਦੂਜੇ ਸੂਏ ਥਣ ਲਿਆ।
ਸਾਂਭੀ ਨਹੀਂ, ਹਾਂਜੀ, ਆ।
ਚੰਗੀ ਸਾਫ਼ ਆ।
ਸਾਫ਼ ਬੜੀ ਆ।
ਮਾਸਾ ਕੁ ਲਿੱਸੀ ਆ, ਬਾਕੀ
ਆ ਲਿੱਸੀ, ਹਾਂਜੀ।
ਨਵੀਂ ਆ, ਬਾਕੀ ਬੁੱਢੜ ਨਹੀਂ।
ਬਾਕੀ ਕੰਮ ਚੰਗੇ ਸਾਰੇ।
ਹਾਂਜੀ, ਹਾਂਜੀ।
ਤੇ ਦੁੱਧ ਚਲੋ 9-10 ਕਿਲੋ ਭਾਵੇਂ ਸੇਵਾ ਕਰੇ ਚੋਈ ਜਾਵੇ, ਸੱਜਰ ਸੂਣੀ ਆ, ਮੁੱਲ ਦਾ ਤੋਕੜਾਂ ਵਾਲਾ ਹੀ ਆ।
ਅੱਛਾ ਜੀ।
ਸੂਣੀ ਤਾਜ਼ੀ ਆ।
ਹਾਂਜੀ।
ਤੋ ਕੀ ਇਹ ਲੈ ਜਾਓ ਹਫ਼ਤਾ ਵੱਧ ਤੋਂ ਵੱਧ।
ਹਾਂ।
ਆਵੇ। ਬਾਕੀ ਕਾਲੀ ਕੁਲੀ ਝੋਟੀ ਆ, ਪਿੱਛੇ ਪੁੱਛੇ ਥਣਾਂ ਥੁਣਾਂ ਦੀ ਗਰੰਟੀ ਫੁੱਲ ਦੀ।
ਹਾਂਜੀ।
ਚੱਲ ਗਿਆ ਆਪਣੀ ਕੀ ਏ। ਸਾਫ਼ ਸੁਥਰੀ ਆ।
ਹਾਂਜੀ, ਹਾਂਜੀ।
ਤੇ ਲਾਂਘੋ ਨਾ ਪੜੀਆਂ ਪਾਣੀ ਅਜੇ ਹਫ਼ਤਾ ਕੁ ਝੋਟੀ ਕੱਢ ਜਾਣਾ।
ਹਾਂਜੀ।
ਉਦੋਂ ਨੂੰ ਬਾਹਰ ਨਿਕਲਣੀ ਪੂਰੀ।
ਇਹਦਾ ਕੀ ਰੇਟ ਜੇ?
ਇਹਦਾ ਮੁੱਲ ਬਸ ਆਹ ਤੋਕੜਾਂ ਵਾਲਾ ਹੀ ਆ।
ਅੱਛਾ ਜੀ।
ਸੂਣੀ ਤਾਜ਼ੀ, ਸਾਰੀਆਂ ਗਰਮੀਆਂ ਚੋ ਕੇ ਫਗਣ ਚੇਤ ਨੂੰ ਉਦੋਂ ਵੱਧ ਵਿਕਣੀ ਫੇਰ।
ਹਾਂਜੀ।
ਜੇ ਹੁਣ ਸਾਨੂੰ ਮਿਲੀ, ਚਲੋ ਅਸੀਂ ਦੇ ਦੇਣੀ ਆ।
ਦੱਸੋ ਜੀ।
ਇਹਦਾ ਮੁੱਲ ਜਿੰਨਾ ਮਰਜ਼ੀ ਕਹੀਏ, ਹੁਣ ਦੇ ਦਾਂਗੇ 62,000 ਦੀ।
ਠੀਕ ਹੈ ਜੀ।
ਤਾਜ਼ੀ ਸੂਣੀ ਹੈ, ਤੋਕੜ ਨਹੀਂ ਹੈ। ਬਾਕੀ ਹੁਣ ਦੱਸ ਦੇ ਜੇ ਛੋੜ ਗੱਲ ਕਰਦੇ ਆ।
55,000 ਦੀ ਲੰਘਾਣਾ ਪੱਕੀ।
ਠੀਕ ਹੈ ਜੀ।
ਹੋਰ।
ਚਲੋ ਠੀਕ ਹੈ।
55,000 ਦੀ ਪੱਕੀ।
ਹਾਂ, ਸੱਜਰ ਸੋਹਣੀ ਮਹੀਂ ਤਾਜ਼ੀ।
ਝੋਟੀ ਵਿਕਣੀ 65 ਦੀ, 70 ਦੀ।
ਸਹੀ ਗੱਲ ਹੈ ਜੀ।
ਚਾਰ ਦਿਨ 55 ਦੀ ਲਾ ਜੀ।
ਹਾਂਜੀ, ਹਾਂਜੀ।
ਚਾਰ ਦਿਨ ਸੇਵਾ ਸੂਵਾ ਕਰਕੇ ਖੜੇ।
ਸਹੀ ਗੱਲ ਹੈ ਜੀ।
ਬਹੁਤ ਚੰਗੀ ਕੱਟੀ ਜੀ।
ਨਹੀਂ, ਚੰਗੀ ਆ ਜੀ।
ਨਵੀਂ ਆ ਕਿ ਬੁੱਢੋ ਥੋੜਾ ਵਾ।
ਹਾਂਜੀ, ਹਾਂਜੀ।
ਹਾਂ।
ਆਹ ਕਿੱਦਾਂ?
ਲੱਸੀ ਇੱਕ ਤੇ ਬੋਰੀ ਖਾਲ ਦੀ ਬੋਰੀ ਖਾ ਕੇ ਤੇ ਮੈਂ
ਆਹ ਕੱਟੀ ਜੀ, ਅੱਛਾ ਜੀ।
ਵੇ ਕੱਟੀ ਨਗੀਨਾ ਕੱਟੀ।
ਕੱਟੀ ਆ?
ਆਹ ਕੱਟੀ ਬਹੁਤ ਸੋਹਣੀ ਸੁਥਰੀ ਸਾਫ਼।
ਠੀਕ ਹੈ ਜੀ।
ਕੱਟੀ ਹੀਰਾ ਵੀ ਨਹੀਂ ਅਜੇ।
ਬਹੁਤ ਚੰਗੀ ਕੱਟੀ ਆ।
ਹਾਂਜੀ।
ਕੱਟੀਆਂ ਦੇ ਘਰ ਘਰ ਆ, ਪਰ ਕੱਟੀ ਵੱਖਰੀ ਆ।
ਸਿੰਗ ਆ ਕਿੱਥੇ ਲੱਗਾ ਇਹਨੂੰ?
ਮੈਂ ਨਾ ਗੱਲਾਂ ਗਾਂਹ
ਵੱਖਰੀ ਚੀਜ਼ ਆ।
ਹਾਂਜੀ, ਹਾਂਜੀ।
ਵੇਖ ਇਧਰ।
ਵੱਖਰੀ ਚੀਜ਼ ਆ।
ਨਿਸ਼ਾਨਾ ਵੀ। ਹਾਂ, ਲੇਵਾ ਐ ਵੇਖ ਪਿੱਛੋਂ ਕੱਟੀ।
ਹਾਂਜੀ, ਹਾਂਜੀ।
ਪਰ ਕੱਟੀ ਚੀਜ਼ ਆ ਕੋਈ।
ਹਾਂਜੀ, ਕੱਟੀ।
ਆਪਾਂ ਵੀ ਜੇ ਕਿਸੇ ਹਿਸਾਬ ਨਾਲ ਵਿਕੀ ਤੇ ਵਿਕਣੀ, ਨਹੀਂ ਤੇ ਰੱਖਣੀ ਘਰੇ ਹੀ ਆ। ਇਹ ਵੀ ਨਹੀਂ ਗੱਲ ਹੈਗੀ ਵੀ ਰੋਡ ਨਾਲ ਹੀ।
ਠੀਕ ਹੈ ਜੀ। ਨਹੀਂ, ਕੱਟੀ ਪੂਰੀ ਬਰੀਕੀ ਹੈ।
ਕੱਟੀ ਹਾਂ ਬਹੁਤ ਜ਼ਿਆਦਾ ਆ ਕੱਟੀ, ਸ਼ਕੀਨ ਆ ਉਧਰ ਦੀ ਮਈਆਂ ਦੀ ਕੱਟੀ ਆ, ਇੱਧਰ ਦੀ ਨਹੀਂ ਆ।
ਹਾਂਜੀ, ਤੇ ਇਹ ਕਿੰਨੇ ਦੇ?
ਬਸ ਇਹਦਾ ਕਿਹੜਾ ਥਾਂ ਚੱਡਾ ਫਾਲਣਾ, ਵੇਖ ਕਿੱਡੀ ਝੋਟੀ ਪਿੱਠ ਪੁੜੇ ਦੀ, ਵੇ ਸਿੰਗ ਵਿਖਾਲ ਅਜੇ ਅਜੇ
ਹਾਂ, ਨਹੀਂ ਨਹੀਂ, ਚੰਗੀ ਹੈ ਜੀ।
ਨਿੱਕੇ ਟੋਕੇ ਖੀਰੀ ਅਜੇ ਕਿ ਆਉਣਾ ਕੀ ਆ?
ਆ ਵੇ ਖੀਰੀ ਆ ਪੂਰੀ।
ਅਜੇ ਸਾਲ ਦੀ ਧੋਈ ਨਹੀਂ ਤੇ ਕਿਉਂ ਖੀਰੀ ਨਹੀਂ।
ਹਾਂ, ਹਾਂਜੀ,
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਬਸ 30,000 ਦੇਣੀ ਆ।
ਠੀਕ ਹੈ ਜੀ।
ਹਾਂ,
ਅਜੇ ਸਾਲ ਦੀ ਧੋਈ ਨਹੀਂ, ਖੀਰੀ ਨਹੀਂ,
ਬਸ ਬਸ। ਪਰ ਕੱਟੀ ਮੁੰਦਰੀ ਆ, ਇਹ ਨਹੀਂ ਗੱਲ ਵੀ ਕੂੜਾ ਨਹੀਂ ਆ, ਉਹੋ ਜਿਹੀ ਨਹੀਂ ਗੱਲ ਬਾਤ ਹੈਗੀ।
ਨਹੀਂ, ਕੱਟੀ ਚੰਗੀ। ਹਾਂਜੀ ਹਾਂਜੀ।
ਸਾਫ ਸੁਥਰੀ ਆਪੇ ਦੇਖ ਪੈਣੀ ਹਰ ਬੰਦੇ ਨੂੰ ਖਾਣ ਦਾ ਅੱਜ ਕੱਲ੍ਹ ਬਹੁਤ।
ਹਾਂ ਜੀ, ਨਹੀਂ 30,000 ਦੇਣੀ, ਠੀਕ ਹੈ ਜੀ।
ਬਸ 30 ਦੇਣੀ ਹੈ।
ਹਾਂਜੀ,
ਜੇ ਕਿਸੇ ਵੀਰ ਭਰਾ ਨੇ ਰੱਖਣ ਵਾਸਤੇ ਲੈਣਾ ਉਹ ਲੈ ਤੇ ਦੂਜਾ ਨਾ ਫੋਨ ਕਰੇ ਇਹਦਾ।
ਠੀਕ ਹੈ ਜੀ।
ਜੇ ਤੇ ਪੱਠੇ ਖਾਊਗਾ ਜੀ।
ਠੀਕ ਹੈ ਜੀ।
ਜੇ ਤੇ ਕਿਸੇ ਨੇ ਰੱਖਣ ਵਾਸਤੇ ਲੈਣਾ ਪਾ ਦੇਣਾ।